ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ, ਨਮਸਕਾਰ। ਸੰਤ ਕਬੀਰ ਜੀ ਦੀ ਜਯੰਤੀ ਦੇ ਉੱਤੇ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਕਾਉਂਸਲਰ ਸਾਹਿਬ ਸੋਨੂ ਦਾ, ਨਵਜੋਤ ਗਰਗ ਜੀ ਚੇਅਰਮੈਨ ਆਏ ਹੋਏ, ਕਿੱਥੇ ਇੱਧਰ ਬੈਠੇ, ਹਰਜੋਤ ਸੰਧੂ ਜੀ, ਗੁੱਟ ਪ੍ਰਵੀਨ ਸਿੱਧੂ ਜੀ, ਵਿੱਕੀ ਚੋਪੜਾ ਜੀ, ਜਤਿਨ ਮਨਨ ਜੀ, ਮੋਨੂ ਟਾਈਗਰ ਜੀ, ਬਿੱਲੂ ਪ੍ਰਧਾਨ ਜੀ ਤੇ ਅਮਨਦੀਪ ਜੀ। ਇਹ ਸਾਰਿਆਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਅੱਜ ਇਹ ਸਾਰਾ ਇੰਤਜ਼ਾਮ ਕੀਤਾ ਔਰ ਇਹਨਾਂ ਕਰਕੇ ਮੈਂ ਤੁਹਾਨੂੰ ਸਾਰੇ ਭਰਾਵਾਂ ਭੈਣਾਂ ਨੂੰ ਮੈਂ ਮਿਲ ਸਕ ਰਿਹਾ। ਇੱਕ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਫਿਰੋਜ਼ ਗਾਂਧੀ ਮਾਰਕੀਟ ਸ਼ਾਨ ਹੈ ਲੁਧਿਆਣੇ ਦੀ। ਇਹ ਸਭ ਨਾਲੋਂ ਪਹਿਲੀ ਮਤਲਬ ਕਿ ਮਾਡਰਨ ਮਾਰਕੀਟ ਬਣੀ ਸੀ। ਹੁਣ ਤਾਂ ਬੜੇ ਮਾਲ ਬਣ ਗਏ ਉਸ ਤੋਂ ਬਾਅਦ, ਪਰ ਇਹ ਸਭ ਨਾਲੋਂ ਪਹਿਲੀ ਮਾਰਕੀਟ ਸੀ ਜਿੱਥੇ ਸਾਨੂੰ ਲੱਗਦਾ ਸੀ ਵੀ ਚੰਗੇ ਸ਼ੋਰੂਮ ਹੈ। ਉਹਨਾਂ ਵਿੱਚੋਂ ਇੱਕ ਸ਼ੋਰੂਮ ਦੇ ਮਾਲਕ ਇੱਥੇ ਬੈਠੇ ਆ, ਅਸ਼ਿਵ ਨਾਗਪਾਲ। ਇਹ ਪਹਿਲਾਂ ਇਹਨਾਂ ਦਾ ਇੱਥੇ ਹਵੇਲੀ ਰਾਮ ਬੰਸੀ ਲਾਲ ਹੁੰਦਾ ਸੀ, ਹੁਣ ਟਾਈਟਨ ਦਾ ਸ਼ੋਰੂਮ ਹੈ, ਬੜਾ ਮਸ਼ਹੂਰ ਹੈ। ਪਿੱਛੇ ਮੈਂ ਆਇਆ ਸੀ, ਕੁਝ ਮੁੱਦੇ ਸੀਗੇ ਸਟਾਕ ਐਕਸਚੇਂਜ ਦੇ, ਉਹ ਮੈਂ ਕਾਫੀ ਹੱਦ ਤੱਕ ਹੱਲ ਕਰਤੇ। ਇੱਕ ਇਹਨਾਂ ਨੂੰ ਪਾਰਕਿੰਗ ਦੀ ਲੋੜ ਸੀ, ਉਹ ਵੀ ਗਲਾਡਾ ਤੋਂ ਜ਼ਮੀਨ ਇਹਨਾਂ ਨੂੰ ਮਿਲ ਗਈ ਹੈ, ਨਾਲ ਸਰਫੇਸ ਪਾਰਕਿੰਗ ਚਾਲੂ ਹੋਣ ਲੱਗੀ। ਉਹ ਪ੍ਰਪੋਜ਼ਲ ਗਈ ਹੋਈ ਚੰਡੀਗੜ੍ਹ, ਜਦੋਂ ਹੋ ਕੇ ਆ ਜਾਏਗੀ 250 ਗੱਡੀ ਦੀ ਪਾਰਕਿੰਗ ਤੁਹਾਨੂੰ ਐਡੀਸ਼ਨਲ ਇੱਥੇ ਬੜੀ ਜਲਦੀ ਮਿਲ ਜਾਏਗੀ। ਤੇ ਮੈਂ ਹੋਰ ਦੱਸੋ, ਕਿਸੇ ਭਰਾ ਭੈਣ ਦਾ ਕੋਈ ਮੁੱਦਾ ਹੋਵੇ, ਕੋਈ ਕੁਛ ਹੋਵੇ
ਦੱਸੋ ਜੋ ਜੋ।
ਹੈ ਕਿਸੇ? ਕੈਮਰੇ ਲੱਗ ਜਾਣਗੇ ਜੀ, ਜਿਹੜੇ ਉਤਰੇ ਆ, ਮੈਂ ਗੱਲ ਕਰਦਾ।
ਜੀ, ਇੱਕ ਇੱਥੇ ਮਾਰਕੀਟ ਦੇ ਵਿੱਚ ਪਾਰਕ ਹੈ, ਇੱਥੇ ਬੈਠਣ ਵਾਸਤੇ ਵਧੀਆ ਹੱਟਾਂ ਦੀਆਂ ਟਾਈਪ
ਲੱਗ ਜਾਣਗੇ, ਹੋ ਜੂ, ਹੋ ਜੂ, ਹੋ ਜੂ।
ਇੱਕ ਆਪਣੀ ਮਾਰਕੀਟ ਦੇ ਵਿੱਚ ਦੇਖੋ, ਕਾਰਪੋਰੇਸ਼ਨ ਵਾਲੇ ਜੇ ਆਪਾਂ ਆਪ ਕਰਦੇ ਤੇ ਤੋੜ ਗਏ ਆ।
ਨਹੀਂ, ਮੈਂ ਵਧੀਆ ਵਧੀਆ ਕਰਵਾ ਦੂੰਗਾ। ਇਹ ਦੇਖੋ, ਕੰਮ ਤੁਹਾਡੇ ਤਿੰਨੋਂ ਹੋ ਜਾਣਗੇ, ਕੋਈ ਵੱਡੇ ਕੰਮ ਨਹੀਂ, ਪਰ ਮੇਰੀ ਇਹ ਗੁਜ਼ਾਰਿਸ਼ ਹੈ, ਤੁਹਾਨੂੰ 23 ਤਰੀਕ ਤੱਕ ਵੇਟ ਕਰਨੀ ਪੈਣੀ ਕਿਉਂਕਿ ਕੋਡ ਆਫ ਕੰਡਕਟ ਲੱਗਿਆ ਤੇ ਮੈਂ ਕੋਈ ਕੰਮ ਉਨੀ ਦੇਰ ਨਹੀਂ, ਇਹ ਨਹੀਂ ਕਹਿ ਸਕਦਾ ਜੀ ਵੀ ਕੱਲ ਹੋ ਜੂ ਜਾਂ ਪਰਸੋਂ ਹੋ ਜੂ।
ਸਾਡਾ ਪੂਰਾ ਵਿਸ਼ਵਾਸ ਹੈ ਜੀ ਤੁਹਾਡੇ ਉੱਤੇ ਕੋਈ।
ਨਹੀਂ, 23 ਤੋਂ ਬਾਅਦ ਪੱਕਾ ਇਹ ਕੰਮ ਕਰਾ ਦਾਂਗੇ। ਸਾਰੇ ਕੰਮ ਤੁਹਾਡੇ ਜਿੰਨੇ ਤੁਸੀਂ ਕਹੇ ਆ ਹੋ ਜਾਣਗੇ। ਹੁਣ ਮੈਂ ਤੁਹਾਨੂੰ ਥੋੜਾ ਜਿਹਾ 5 ਮਿੰਟ ਲਵਾਂਗਾ ਸਿਰਫ ਤੁਹਾਡੇ।
2022 ਚ ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣਿਆ, ਉਦੋਂ ਮੈਂ ਤੁਹਾਡੇ ਕੋਲ ਵੋਟਾਂ ਨਹੀਂ ਮੰਗਣ ਆਇਆ, ਕਿਉਂਕਿ ਲੋੜ ਨਹੀਂ ਹੁੰਦੀ ਰਾਜ ਸਭਾ ਦੇ ਐਮਪੀ ਦੀ ਵੋਟਾਂ ਦੀ। ਨਾ ਮੈਂ ਤੁਹਾਨੂੰ ਕੋਈ ਵਾਅਦਾ ਕਰਕੇ ਗਿਆ ਸੀ, ਪਰ 3 ਸਾਲ ਮੈਂ ਰੱਜ ਕੇ ਕੰਮ ਕੀਤੇ ਲੁਧਿਆਣੇ ਸ਼ਹਿਰ ਲਈ, ਚਾਹੇ ਉਹ ਏਅਰਪੋਰਟ ਹੈ, ਸੜਕਾਂ ਹੈ, ਸਿਵਲ ਹਸਪਤਾਲ ਹੈ, ESI ਹਸਪਤਾਲ ਹੈ, ESI medical college ਆ ਗਿਆ, ਫੋਕਲ ਪੁਆਇੰਟ ਦੀਆਂ ਸੜਕਾਂ, ਸਨਅਤ ਦੇ ਵਨ ਟਾਈਮ ਸੈਟਲਮੈਂਟ ਹੈ। ਹੁਣ ਸਾਰੀਆਂ ਸੜਕਾਂ ਜਾਂ ਰਿਪੇਅਰ ਕਰਾ ਰਹੇ ਆ ਜਾਂ ਰੀਲੇ ਕਰ ਰਹੇ ਆ। ਸਾਰੇ ਜਿੰਨੇ ਸੀਵਰੇਜ ਹੈ, ਸੁਪਰ ਸਕਸ਼ਨ ਮਸ਼ੀਨਾਂ ਨਾਲ ਸਾਫ਼ ਕਰ ਰਹੇ ਆ। ਕਰੋੜਾਂ ਰੁਪਏ ਦੀ ਇੱਕ ਮਸ਼ੀਨ ਆਂਦੀ, ਲੁਧਿਆਣੇ 'ਚ ਸਿਰਫ ਦੋ ਮਸ਼ੀਨਾਂ ਸੀ। ਜਦੋਂ ਮੈਂ ਪਹਿਲੀ ਮੀਟਿੰਗ ਲਿੱਤੀ, ਉਸ ਤੋਂ ਬਾਅਦ 19 ਮਸ਼ੀਨਾਂ ਹੁਣ ਅੱਜ ਚੱਲ ਰਹੀਆਂ। ਔਰ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਐਤਕੀ ਜਿਹੜਾ ਬਾਰਿਸ਼ਾਂ ਦਾ ਪਾਣੀ ਹੈ, ਇੱਕ ਵਾਰੀ ਜ਼ਰੂਰ ਇਕੱਠਾ ਹੋਏਗਾ, ਪਰ ਨਿਕਾਸੀ ਜਲਦੀ ਹੋ ਜਾਏਗੀ। ਜਿਹੜੀ ਫੌਗਿੰਗ ਹੈ, ਜਿਹਦੇ ਨਾਲ ਡੇਂਗੂ ਦੇ ਮਰੀਜ਼ ਘੱਟੋ ਘੱਟ ਹੋਣ, ਪਹਿਲਾਂ ਜੂਨ 'ਚ ਚਾਲੂ ਹੁੰਦੀ ਸੀ, ਐਤਕੀ ਮਾਰਚ 'ਚ ਚਾਲੂ ਕਰਾਤੀ। ਔਰ ਮੈਂ ਤੁਹਾਨੂੰ ਭਰਾਵਾਂ ਨੂੰ ਆਸ਼ਵਾਸਨ ਦਿੰਦਾ ਕਿ ਐਤਕੀ ਡੇਂਗੂ ਦੇ ਮਰੀਜ਼ ਘੱਟੋ ਘੱਟ ਹੋਣਗੇ ਇਸ ਸਾਲ। ਹੋਰ ਬੜੇ ਕੰਮ ਕੀਤੇ। 250 30 ਸਾਲ ਹੋ ਗਏ ਸੀ 6 ਕਲੋਨੀਆਂ ਲੁਧਿਆਣਾ ਇੰਪਰੂਵਮੈਂਟ ਟਰਸਟ ਤੋਂ ਕਾਰਪੋਰੇਸ਼ਨ 'ਚ ਟਰਾਂਸਫਰ ਕਰਨ ਲਈ ਅਰਜ਼ੀਆਂ ਪਈਆਂ ਸੀ ਲੋਕਾਂ ਦੀਆਂ। ਉਹ 30 ਸਾਲ ਹੋ ਗਏ ਸੀ, ਨਹੀਂ ਹੋਈਆਂ ਸੀ। ਉਹ ਡੇਢ ਮਹੀਨੇ ਵਿੱਚ ਲੁਧਿਆਣਾ ਇੰਪਰੂਵਮੈਂਟ ਟਰਸਟ 'ਚ ਵੀ ਮਤਾ ਹੋ ਗਿਆ, ਕਾਰਪੋਰੇਸ਼ਨ 'ਚ ਵੀ ਹੋ ਗਿਆ ਔਰ ਉਹ ਟਰਾਂਸਫਰ ਹੋ ਗਈਆਂ। 15,000 ਦੇ ਕਰੀਬ ਤੁਹਾਡੀਆਂ ਸੜਕਾਂ ਤੇ ਨਵੀਆਂ ਲਾਈਟਾਂ ਲਗਾਤੀਆਂ। ਟ੍ਰੈਫਿਕ ਮੈਨੂੰ ਪਤਾ ਇੱਕ ਬੜਾ ਵੱਡਾ ਮੁੱਦਾ ਲੁਧਿਆਣੇ ਵਿੱਚ, ਉਹਦੇ ਲਈ ਵੀ ਐਕਸਟਰਾ ਪੁਲਿਸ ਫੋਰਸ ਵੀ ਮੰਗਾਈ ਹੈ। ਤੇ ਜਿਹੜਾ 112 ਨੰਬਰ ਟੋਲ ਫ੍ਰੀ ਨੰਬਰ ਹੈ, ਉਹ ਸਿਰਫ ਹੁਣ ਲਾਅ ਐਂਡ ਆਰਡਰ ਲਈ ਨਹੀਂ ਰਿਹਾ। ਜੇ ਕੋਈ ਟ੍ਰੈਫਿਕ ਤੁਸੀਂ ਕਿਸੇ ਵੇਲੇ ਫਸੇ ਹੋ, ਤੁਹਾਨੂੰ ਲੱਗਦਾ ਟ੍ਰੈਫਿਕ ਜ਼ਿਆਦਾ ਹੈ, ਤੁਸੀਂ ਉੱਥੇ ਫੋਨ ਕਰੋ ਔਰ ਉਹ ਉਸੇ ਵੇਲੇ PCR ਭੇਜਣਗੇ ਜਾਂ ਨੇੜੇ ਤੋਂ ਨੇੜੇ ਕੋਈ ਚੌਂਕੀ ਥਾਣੇ ਤੋਂ ਬੰਦੇ ਭੇਜਣਗੇ ਔਰ ਕੋਸ਼ਿਸ਼ ਕਰਕੇ ਟ੍ਰੈਫਿਕ ਚਾਲੂ ਕਰਾਉਣਗੇ। ਤੋ ਮੇਰਾ ਮਤਲਬ ਹੈ, ਬੜੇ ਮੈਂ ਇਹ ਸਾਰੇ ਕੰਮ ਸ਼ੌਕ ਨਾਲ ਕੀਤੇ। ਹੋਰ ਵੀ ਬੜੇ ਕੰਮ ਹੈ, ਤੁਹਾਨੂੰ ਇੱਕ ਕਾਗਜ਼ ਦਿੱਤਾ ਹੈ, ਵੇਲ ਮਿਲੇ ਤੇ ਪੜ੍ਹ ਲਿਓ, ਜਿਹੜੇ ਜਿਹੜੇ ਮੈਂ ਕੰਮ ਕੀਤੇ, ਜਿਹੜੀ ਸਾਡੀ ਸਰਕਾਰ ਨੇ ਕੀਤੇ। ਨਸ਼ਿਆਂ ਵਿਰੁੱਧ ਤੁਹਾਨੂੰ ਪਤਾ ਹੀ ਹੈ ਕਿੰਨੀ ਕੁ ਅਸੀਂ ਸਖਤੀ ਕੀਤੀ ਹੋਈ, ਬਿਲਡਿੰਗਾਂ ਢਾਹ ਰਹੇ ਆ। 9000 ਬੰਦਾ ਪੁਲਿਸ ਦੇ ਮਤਲਬ ਕਿ ਫੜ ਕੇ ਥਾਣੇ ਉੱਥੇ ਜੇਲ੍ਹਾਂ ਵਿੱਚ ਹੈ, ਜਿਨ੍ਹਾਂ ਦੀ ਬੇਲ ਵੀ ਨਹੀਂ ਹੋ ਰਹੀ, ਔਰ ਕਈ ਨੱਠ ਗਏ ਇੱਥੋਂ, ਕੀ ਨਾਮ, ਵੇਚਣ ਵਾਲੇ। ਅਸੀਂ ਇਹ ਚਾਹੁੰਦੇ ਆ ਸਾਡਾ ਜਿਹੜਾ ਪੰਜਾਬ ਦਾ ਯੂਥ ਹੈ ਔਰ ਪੰਜਾਬ ਹੈ, ਇਹ ਸਾਰਾ ਨਸ਼ਾ ਮੁਕਤ ਹੋ ਜੇ। ਅਸੀਂ ਪੰਜਾਬ ਦਾ ਜਿਹੜਾ ਫਿਊਚਰ ਹੈ ਜਿਹੜਾ, ਉਹ ਉਹਨੂੰ ਬਚਾਈਏ।
ਕਈ ਪਿੰਡ ਨਸ਼ਾ ਮੁਕਤ ਹੋ ਚੁੱਕੇ ਆ, ਹੁਣ ਪੰਜਾਬ ਜਲਦੀ ਨਸ਼ਾ ਮੁਕਤ ਹੋ ਜਾਊਗਾ। ਨੌਕਰੀਆਂ 54,000 ਤੋਂ ਉੱਪਰ ਸਰਕਾਰੀ ਨੌਕਰੀਆਂ ਦੇ ਚੁੱਕੇ ਆ। ਕਦੀ ਵੀ ਇੰਨੇ ਸਾਲਾਂ 'ਚ ਇੰਨੀਆਂ ਨੌਕਰੀਆਂ ਨਹੀਂ ਦਿੱਤੀਆਂ ਗਈਆਂ ਔਰ ਜਿੰਨੀਆਂ ਨੌਕਰੀਆਂ ਦਿੱਤੀਆਂ, ਕੋਈ ਵੀ ਕੋਰਟ 'ਚ ਕਿਤੇ ਸਟੇ ਨਹੀਂ ਹੋਇਆ, ਕੁਝ ਨਹੀਂ ਹੋਇਆ, ਕਿਉਂਕਿ ਮੈਰਿਟ ਤੇ ਦਿੱਤੀਆਂ ਗਈਆਂ। ਮੋਰੀ ਵਾਲਾ ਪੈਸਾ ਕਿਸੇ ਦਾ ਨਹੀਂ ਲੱਗਿਆ। 900 ਦੇ ਕਰੀਬ ਆਮ ਆਦਮੀ ਕਲੀਨਿਕ ਬਣ ਚੁੱਕੇ ਆ। ਹਲੇ ਵੀ ਮੈਂ ਜਿੱਥੇ ਜਾਂਦਾ, ਲੋਕੀ ਕਹਿੰਦੇ ਜੀ ਆਮ ਆਦਮੀ ਕਲੀਨਿਕ ਹੋਰ ਬਣਾ ਦਿਓ ਸਾਡੇ ਇਲਾਕੇ 'ਚ। ਕਾਮਯਾਬ ਹੈ ਤਾਂ ਹੀ ਕਹਿੰਦੇ ਆ। ਲੋਕੀ ਜਿਹੜਾ ਇਲਾਜ ਕਰਾਉਣ ਜਾਂਦੇ ਆ, ਬੜੇ ਤਸੱਲੀ ਬਖਸ਼ ਵਾਪਸ ਆਉਂਦੇ ਆ। ਔਰ ਜਿੱਥੇ ਜਿੱਥੇ ਕਈ ਜਗ੍ਹਾ ਆਮ ਆਦਮੀ ਕਲੀਨਿਕ 'ਚ ਇੰਨਾ ਰਸ਼ ਹੁੰਦਾ, ਵਾਰੀ ਨਹੀਂ ਆਉਂਦੀ, ਉੱਥੇ ਹੋਰ ਆਮ ਆਦਮੀ ਕਲੀਨਿਕ ਅਸੀਂ ਨਵੇਂ ਬਣਾ ਰਹੇ ਹਾਂ। ਮੈਂ ਹੁਣ ਤਾਂ ਤੁਹਾਡੇ ਕੋਲ ਆ ਰਿਹਾ, ਤੁਹਾਡਾ ਸਾਥ ਮੰਗ ਰਿਹਾ, ਤੁਹਾਨੂੰ ਵਾਅਦੇ ਕਰਕੇ ਕੋਈ ਜਾ ਰਿਹਾ ਕਿ ਲੁਧਿਆਣੇ ਨੂੰ ਵਧੀਆ ਸ਼ਹਿਰ ਬਣਾਵਾਂਗੇ ਆਉਣ ਵਾਲੇ ਟਾਈਮ ਵਿੱਚ। ਪਹਿਲਾਂ ਸਾਰੇ ਕੰਮ ਸ਼ੌਕ ਨਾਲ ਕੀਤੇ, ਹੁਣ ਸ਼ੌਕ ਦੇ ਨਾਲ ਮੇਰੀ ਜ਼ਿੰਮੇਵਾਰੀ ਵੀ ਹੋ ਗਈ ਤੁਹਾਡੇ ਮੁਤੱਲਕ। ਔਰ ਮੈਂ ਇਹ ਤੁਹਾਨੂੰ ਵਾਅਦਾ ਕਰਦਾ ਕਿ ਆਉਣ ਵਾਲੇ ਟਾਈਮ 'ਚ 4 ਗੁਣਾ ਕੰਮ ਕਰਕੇ ਦਿਖਾਵਾਂਗੇ ਤੁਹਾਨੂੰ ਔਰ ਲੁਧਿਆਣੇ ਨੂੰ ਇਹੋ ਜਿਹਾ ਸ਼ਹਿਰ ਬਣਾ ਦੇਣਾ ਕਿ ਤੁਹਾਨੂੰ ਨਾਜ਼ ਹੋਵੇ ਤੁਸੀਂ ਲੁਧਿਆਣੇ ਦੇ ਵਾਸੀ ਹੋ, ਤੁਸੀਂ ਲੁਧਿਆਣੇ 'ਚ ਰਹਿੰਦੇ ਹੋ। ਔਰ ਪਿੱਛੇ ਮੁੱਖ ਮੰਤਰੀ ਜੀ ਆਏ ਆ, ਉਹ ਤਾਂ ਹੁਣ ਮੈਨੂੰ ਬਲੈਂਕ ਚੈੱਕ ਦੇ ਗਏ, ਕਹਿੰਦੇ ਸੰਜੀਵ, ਕੋਈ ਵੀ ਲੁਧਿਆਣੇ ਦਾ ਕੰਮ ਹੋਵੇ ਤੂੰ ਮੈਨੂੰ ਚਿੱਠੀ ਭੇਜਣੀ ਹੈ ਔਰ ਮੇਰੇ ਸਾਈਨ ਹੋ ਕੇ ਤੈਨੂੰ ਉਹ ਚਿੱਠੀ ਵਾਪਸ ਜਾਏਗੀ। ਤੈਨੂੰ ਕਦੀ ਪੈਸਿਆਂ ਦੀ ਥੁੜ ਨਹੀਂ ਹੋਣ ਦੇਵਾਂਗੇ ਕਿਸੇ ਵੀ ਪ੍ਰੋਜੈਕਟ ਲਈ। ਔਰ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਲੁਧਿਆਣੇ ਦੀ ਅਸੀਂ ਸ਼ਕਲ ਬਦਲ ਦਾਂਗੇ ਬੜੀ ਜਲਦੀ। ਬਹੁਤ ਬਹੁਤ ਸ਼ੁਕਰੀਆ। ਬੋਲੇ ਸੋ ਨਿਹਾਲ। ਸ਼ੁਕਰੀਆ ਜੀ। ਇੱਕ ਮੈਂ ਜਾਂਦੇ ਜਾਂਦੇ ਇੱਕ ਹੋਰ ਤੁਹਾਡੇ ਤੋਂ ਵਾਅਦਾ ਲੈਣਾ ਚਾਹੁੰਦਾ। ਵੈਸੇ ਤਾਂ ਮੇਰੇ ਪਹਿਲੇ ਇਲੈਕਸ਼ਨ ਹੈ, ਮੈਨੂੰ ਵੋਟ ਵੀ ਨਹੀਂ ਮੰਗਣੀ ਆਉਂਦੀ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ 19 ਤਰੀਕ ਨੂੰ ਗਰਮੀ ਜ਼ਰੂਰ ਹੈ, 10-15 ਮਿੰਟ ਲੱਗਣਗੇ, 192 ਬੂਥ ਹੈ, ਇੱਕ ਬੂਥ 'ਚ 7-800 ਤੋਂ ਵੱਧ ਵੋਟਾਂ ਨਹੀਂ ਬਣਦੀਆਂ। 10-15 ਮਿੰਟ 'ਚ ਵਾਰੀ ਆ ਜਾਣੀ ਹੈ। ਆਪਣੇ ਫੈਮਿਲੀ ਨਾਲ, ਆਪਣੇ ਯਾਰਾਂ ਦੋਸਤਾਂ ਨਾਲ, ਸਾਰਿਆਂ ਨਾਲ ਜਾ ਕੇ ਵੋਟ ਜ਼ਰੂਰ ਪਾ ਕੇ ਆਓ। ਮੇਰਾ ਇੱਕ ਨੰਬਰ ਹੈ ਮਸ਼ੀਨ ਤੇ, ਬਹੁਤਾ ਟਾਈਮ ਖਰਾਬ ਕਰਨ ਦੀ ਲੋੜ ਨਹੀਂ, ਥੱਲੇ ਦੇਖਣ ਦੀ ਲੋੜ ਨਹੀਂ, ਇੱਕ ਨੰਬਰ ਦਬਾ ਦਿਓ। ਔਰ ਗਰਮੀ ਹੈ, ਜਲਦੀ ਵਾਪਸ ਆ ਜਿਓ। ਬਹੁਤਾ ਆਪਾਂ ਦਿਮਾਗ ਨਹੀਂ ਲਗਾਉਣਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਇੱਕ ਵਾਰੀ ਦੁਬਾਰਾ ਸ਼ੁਕਰੀਆ।
ਸਰ, ਅੱਜ ਫਿਰੋਜ਼ ਗਾਂਧੀ ਮਾਰਕੀਟ ਲਗਾਤਾਰ ਦਿਖੇ ਨੇ, ਅੱਜ ਤੱਕ ਇੱਥੇ ਕੋਈ ਨੁਮਾਇੰਦਾ ਨਹੀਂ ਆਇਆ। ਅੱਜ ਤੁਸੀਂ ਇੱਥੇ ਸਾਰ ਵੀ ਲਈ ਹੈ ਇਹਨਾਂ ਦੀ। ਕਈ ਮੁਸ਼ਕਲਾਂ ਸੀਗੀਆਂ ਜਿਹੜੀਆਂ ਲੰਬੇ ਸਮੇਂ ਤੋਂ ਹੱਲ ਕੀਤੀਆਂ ਨੇ। ਇੱਥੇ ਪਾਰਕਿੰਗ ਦੀ ਸਮੱਸਿਆ ਸਭ ਤੋਂ ਜ਼ਿਆਦਾ ਦੱਸੀ ਗਈ ਹੈ।
ਪਾਰਕਿੰਗ ਜੀ ਮੈਂ ਆਲਰੇਡੀ ਇਹਨਾਂ ਨੂੰ ਕਹਿ ਇੱਕ ਇੱਥੇ ਨਾਲ ਜ਼ਮੀਨ ਪਈ ਗਲਾਡਾ ਦੀ, ਉਹ ਇਹਨਾਂ ਨੂੰ ਦਵਾਤੀ ਹੋਈ ਹੈ।
ਭਾਈ ਸੋਨੂ ਭਾਈ ਨੂੰ ਕਰੋ ਉੱਥੇ।
ਉਹਦੀ ਜਿਹੜੀ ਅਪਰੂਵਲ ਲਈ ਚੰਡੀਗੜ੍ਹ ਗਈ ਹੈ ਫਾਈਲ, ਉਹ ਆ ਜਾਏਗੀ।
ਬਿਲਕੁਲ।
ਇਹ 15-20 ਦਿਨ ਹੋਰ ਵੀ, ਮਹੀਨਾ ਕੁ ਪੁਰਾਣੀ ਗੱਲ ਹੈ, ਪਰ ਇਹਨਾਂ ਨੂੰ ਸਰਫੇਸ ਪਾਰਕਿੰਗ ਉੱਥੇ ਅਲਾਉ ਕਰ ਰਹੇ ਆ। 250 ਕਾਰ ਦੀ ਇਹਨਾਂ ਦੀ ਐਡੀਸ਼ਨਲ ਪਾਰਕਿੰਗ ਬੜੀ ਜਲਦੀ ਚਾਲੂ ਹੋ ਜਾਏਗੀ।
ਤੇ ਹੋਰ ਲਾਈਟ ਦੀ ਸਮੱਸਿਆ, ਕਈ ਤਰ੍ਹਾਂ ਦੀ ਸਮੱਸਿਆ ਸੀ।
ਸਾਰੀਆਂ ਲਾਈਟਾਂ ਲੱਗ ਗਈਆਂ ਜੀ ਜਿੰਨੀਆਂ ਇਹਨਾਂ ਨੂੰ ਚਾਹੀਦੀਆਂ ਸੀ, ਔਰ ਇਹਦੇ ਕਰਕੇ ਲਾਅ ਐਂਡ ਆਰਡਰ ਵੀ ਇੱਥੇ ਬੈਟਰ ਹੋ ਜਾਏਗਾ।
ਲੱਗ ਰਿਹਾ ਕਿ ਆਉਣ ਵਾਲੇ ਸਮੇਂ ਸੁੰਦਰੀਕਰਨ ਦੁਬਾਰਾ ਹੋਏਗਾ ਕਿਉਂਕਿ ਇਸ ਮਾਰਕੀਟ ਦਾ
ਬਿਲਕੁਲ ਹੋਏਗਾ ਜੀ, ਹੋ ਵੀ ਗਿਆ ਤੇ ਹੋਏਗਾ ਵੀ। ਮੈਂ 2 ਕੁ ਮਹੀਨੇ ਪਹਿਲਾਂ ਇੱਥੇ ਆ ਕੇ ਉਦਘਾਟਨ ਕਰਕੇ ਗਿਆ ਸੀਗਾ, ਉਹ ਕੰਮ ਖਤਮ ਹੋ ਗਿਆ ਜੀ ਸਾਰਾ। ਕਰਨਲ ਸਾਹਿਬ, ਹੋ ਗਿਆ ਜੀ ਸਾਰਾ ਕੰਮ, ਕੁਝ ਹੋ ਗਿਆ, ਕੁਝ ਹੋ ਰਿਹਾ।
ਮਤਲਬ ਆਉਣ ਵਾਲੇ ਸਮੇਂ 'ਚ ਕਹਿ ਸਕਦੇ ਕਿਉਂਕਿ ਸਭ ਤੋਂ ਪੋਸ਼ ਇਲਾਕਾ ਹੈ, ਕਿਉਂਕਿ ਸਾਰੇ ਇੱਥੇ ਸ਼ੇਅਰ ਮਾਰਕੀਟ ਵੀ ਹੈ, ਕਈ ਬਿਜ਼ਨਸਮੈਨ ਵੀ ਹੈ।
ਨਹੀਂ, ਸ਼ੇਅਰ ਮਾਰਕੀਟ 'ਚ ਵੀ ਕੋਈ ਇਹਨਾਂ ਦਾ ਕੰਮ ਸੀ ਬਿਲਡਿੰਗ ਦਾ, ਉਹ ਵੀ ਕਰਾਤਾ, ਹੋ ਜਾਏਗਾ ਜੀ, ਬੜਾ ਵਧੀਆ।
ਅਰੋੜਾ ਸਾਹਿਬ, ਤੁਸੀਂ ਜਿਹੜਾ ਕੰਮ ਸ਼ੁਰੂ ਕਰਦੇ ਹੋ ਬਹੁਤ ਜਲਦੀ ਨਿਪਟਾ ਦਿੰਦੇ ਹੋ, ਉਹਦਾ ਕਾਰਨ?
ਚੰਗੀ ਗੱਲ ਹੈ। ਦੇਖੋ, ਸ਼ੌਕ ਹੈ, ਮੈਂ ਫੋਲੋ ਅਪ ਕਰਦਾ ਰਹਿੰਦਾ ਲਗਾਤਾਰ ਔਰ ਕੋਸ਼ਿਸ਼ ਕਰਦਾ ਕਿ ਕੰਮ ਜਲਦੀ ਤੋਂ ਜਲਦੀ ਖਤਮ ਹੋ ਜਾਏ।
ਬਸ।
ਕਈ ਮੁੱਦੇ ਦੇ ਵਿੱਚ ਐਸੇ ਜਿਹੜੇ ਕਦੇ ਕਿਸੇ ਪਾਰਟੀ ਨੇ ਉਹਨੂੰ ਹੱਥ ਵੀ ਨਹੀਂ ਲਾਇਆ, ਤੁਸੀਂ ਉਹ ਚੱਕ ਕੇ ਤੇ ਨਾਲ ਦੀ ਨਾਲ ਕਰਾ ਵੀ ਲੈਂਦੇ।
ਬਿਲਕੁਲ ਕੋਸ਼ਿਸ਼ ਕਰ ਰਹੇ ਹਾਂ ਜੀ, ਪੂਰੀ ਆਪਣੀ ਕੋਸ਼ਿਸ਼ ਕਰਦਾ, ਕਿਉਂਕਿ ਜੇ ਮੈਨੂੰ ਕੋਈ ਜ਼ਿੰਮੇਵਾਰੀ ਮਿਲੀ ਹੈ, ਪਹਿਲਾਂ ਰਾਜਿਆ ਸਭਾ ਦੀ ਮਿਲੀ, ਫਿਰ ਹੁਣ ਮੇਰੀ ਡਿਊਟੀ ਲੱਗੀ ਐਮਐਲਏ ਦੇ ਇਲੈਕਸ਼ਨ ਲੜਨ ਦੀ। ਮੈਂ ਇੱਕੋ ਹੀ ਗੱਲ ਕਹਿੰਦਾ ਕਿ ਜੇ ਰੱਬ ਨੇ ਇੱਜ਼ਤ ਮਾਨ ਬਖਸ਼ੀ ਹੈ ਤੇ ਸੁਸਾਇਟੀ ਨੂੰ ਜਿੰਨਾ ਤੁਸੀਂ ਦੇ ਸਕੋ ਵਾਪਸ ਦੇਣਾ ਚਾਹੀਦਾ।
ਅਰੋੜਾ ਸਾਹਿਬ, ਵੈਸਟ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ
ਇਹੀ ਮੈਸੇਜ ਹੈ ਜੀ, 19 ਤਰੀਕ ਨੂੰ ਵੋਟ ਜ਼ਰੂਰ ਪਾਉਣ ਆਓ, ਡੈਮੋਕ੍ਰੇਸੀ ਲਈ ਜ਼ਰੂਰੀ ਹੈ, ਔਰ ਆਪਣੇ ਯਾਰਾਂ ਦੋਸਤਾਂ ਨਾਲ, ਰਿਸ਼ਤੇਦਾਰਾਂ ਨਾਲ।
ਜੀ?
ਔਰ ਮੌਸਮ ਵੀ ਮੇਰੇ ਖਿਆਲ ਜੋ ਮੌਸਮ ਵਿਭਾਗ ਕਹਿ ਰਿਹਾ, ਜਿੰਨੀ ਅੱਜ ਗਰਮੀ ਹੈ ਉਹਦੇ ਨਾਲੋਂ ਘੱਟ ਹੋਏਗਾ। ਔਰ ਦੂਜੀ ਗੱਲ ਇਹ ਹੈ ਕਿ ਵੈਸੇ ਵੀ ਡੈਮੋਕ੍ਰੇਸੀ ਲਈ VOTING ਦੀ ਜਿਹੜੀ ਪਰਸੈਂਟੇਜ ਹੈ, ਜਿੰਨੀ ਜ਼ਿਆਦਾ ਹੋਵੇ ਉਨੀ ਚੰਗੀ ਹੈ।
ਮਤ ਦਾ ਦਾਨ ਕਰਨਾ ਜ਼ਰੂਰੀ ਹੈ।
ਔਰ ਮਤ ਦਾ ਦਾਨ ਜਿਹੜਾ ਹੈਗਾ, ਮਤਦਾਨ ਕਹਿੰਦੇ ਆ, ਉਹ ਕਰਨਾ ਜ਼ਰੂਰੀ ਹੈ। ਔਰ ਦੂਜੀ ਗੱਲ ਇਹ ਹੈ ਕਿ ਮੇਰਾ ਜਿਹੜਾ ਬਟਨ ਹੈ, ਮੈਂ ਆਪਣਾ ਵੀ ਦੱਸਦਾ, VOTING ਲਈ ਤਾਂ ਕਹਿ ਰਿਹਾ, ਇੱਕ ਨੰਬਰ ਹੈਗਾ ਇਹਦੇ ਤੇ EVM machine ਤੇ ਇੱਕ ਨੰਬਰ ਬਟਨ ਦਬਾ ਕੇ ਮੈਨੂੰ ਸਕਸੈਸਫੁਲ ਕਰੋ।
ਜੀ ਜੀ।
ਮੈਂ ਤੁਹਾਨੂੰ ਵਾਅਦਾ ਕਰਦਾ ਸਾਰੇ ਲੁਧਿਆਣਵੀਆਂ ਨੂੰ ਕਿ ਪਛਤਾਓਗੇ ਨਹੀਂ ਤੁਸੀਂ।
ਤੇ ਮਾਨ ਸਾਹਿਬ ਨੇ ਵੀ ਇਹ ਗੱਲ ਕਹੀ ਸੀ, ਕਹਿੰਦੇ ਕਿ ਨੰਬਰ ਵੀ ਇੱਕ ਹੈ ਔਰ ਆਣਾ ਵੀ ਪਹਿਲੇ ਨੰਬਰ ਤੇ ਹੀ ਹੈ।
ਬਸ ਠੀਕ ਹੈ ਜੀ, ਜੋ ਸੀਐਮ ਸਾਹਿਬ ਨੇ ਕਹਿਤਾ ਉਹ ਕਰਨਾ ਹੈ।
ਇਹ ਤੁਸੀਂ ਬਣਾਉਣਾ ਜੀ, ਇਹ ਸਭ ਨੇ ਬਣਾਉਣਾ ਤੁਸੀਂ।
ਠੀਕ ਹੈ, thank you, thank.
Pappi ਜੀ, ਕਿ ਮੌਕੇ ਤੇ ਪਹੁੰਚੋ ਪ੍ਰਚਾਰ ਕਰਨ ਲਈ, ਕੀ ਕਹਿਣਾ ਚਾਹੁੰਦੇ ਹੋ?
ਇੱਕ ਮਿੰਟ ਸਰ। ਦੇਖੋ,
ਇੱਥੇ ਖੜ ਜਾਓ।
ਇਹ ਦੱਸਦੇ ਹੋਏ, ਜਿਵੇਂ ਪਹਿਲਾਂ sanjeev arora ਜੀ ਨੇ ਤੁਹਾਨੂੰ ਦੱਸਿਆ ਵਾ,
ਇੱਥੇ ਹੀ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ।
ਕਰੀਏ ਅੱਜ ਨਾਲ।
ਮੈਂ ਪਹਿਲਾਂ ਵੀ ਦੱਸਿਆ ਤੇ ਹੁਣ ਵੀ ਤੁਹਾਡੇ ਰਾਹੀਂ ਕਹਿ ਰਿਹਾ ਵਾਂ ਬਈ ਸੰਜੀਵ ਅਰੋੜੇ ਨੇ ਪਹਿਲਾਂ ਕੰਮ ਕਰਕੇ ਦਿਖਾਇਆ। ਬਾਅਦ ਚ ਤਾਂ ਸਾਰੇ ਹੀ ਕਹਿੰਦੇ ਹੁੰਦੇ ਆ ਵੀ ਵੋਟਾਂ ਪਾ ਦਿਓ, ਬਿਨਾਂ ਵੋਟਾਂ ਤੋਂ ਕੰਮ ਕਰਕੇ ਦਿਖਾਇਆ। ਇਸ ਕਰਕੇ ਲੋਕ ਬੜੇ ਸਮਝਦਾਰ ਆ ਔਰ ਸੂਝਵਾਨ ਨੇ। ਸੰਜੀਵ ਅਰੋੜੇ ਦੇ ਕੰਮਾਂ ਨੂੰ ਦੇਖਦੇ ਹੋਏ ਵੱਧ ਚੜ੍ਹ ਕੇ ਦੇਖਿਓ, 19 ਤਰੀਕ ਨੂੰ ਵੋਟਾਂ ਪਾ ਕੇ ਇੱਕ ਨੰਬਰ ਤੇ ਲਿਆਉਗੇ।
ludhiana west ਦੇ ਵਿੱਚ ਡਿਵੈਲਪਮੈਂਟ ਹੋਊਗੀ ਜੀ?
ਬਿਲਕੁਲ, ਪਹਿਲਾਂ ਹੀ ਹੋ ਚੁੱਕੀ ਹੈ ਜੀ, ਇਹ ਤਾਂ ਜਿੰਨੀ ਕੁ ਰਹਿ ਗਈ ਓਨੀ ਕੁ ਹੋਰ ਹੋ ਜਾਣੀ ਆ।
ਠੀਕ ਹੈ ਜੀ।
ਧੰਨਵਾਦ।